ਸ਼੍ਰੋਮਣੀ Akali dal ਨੇ ਜਲੰਧਰ ਤੋਂ ਮੈਨੂੰ ਆਪਣਾ ਉਮੀਦਵਾਰ ਕੱਲ੍ਹ ਬਣਾਇਆ ਔਰ ਅਸੀਂ ਅੱਜ ਸਾਰੇ ਸਾਥੀ, ਸਰ ਕੁਲ ਬਡਾਲਾ ਸਾਹਿਬ, ਸਾਡੇ ਮੱਲਨ ਸਾਹਿਬ, ਸਾਰੇ ਅਸੀਂ ਇੱਥੇ ਅੱਜ ਸ੍ਰੀ ਦਰਬਾਰ ਸਾਹਿਬ ਸੱਚਖੰਡ ਹਜ਼ੂਰ ਮੱਥਾ ਟੇਕਣ ਆਏ ਹਾਂ। ਗੁਰੂ ਮਹਾਰਾਜ ਦਾ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਲੈਣ ਆਏ ਹਾਂ, ਕਿਉਂਕਿ ਜਿਹੜਾ ਰਾਜਨੀਤਿਕ ਕੰਮ ਹੁੰਦਾ ਜਿਹੜਾ, ਉਹ ਲੋਕਾਂ ਦੇ ਹੱਕ ਔਰ ਸੱਚ ਦੀ ਲੜਾਈ ਵਾਸਤੇ ਲੜਨ ਵਾਸਤੇ ਅਸੀਂ ਰਾਜਨੀਤਿਕ ਲੋਕ ਜਿਹੜੇ ਅੱਗੇ ਆਉਂਦੇ ਹਾਂ। ਔਰ ਸ਼੍ਰੋਮਣੀ Akali dal ਦਾ ਪੁਰਾਣਾ ਇਤਿਹਾਸ ਹੈ। ਇਸ ਕਰਕੇ ਮੈਂ ਆਪਣੀ ਜਿਹੜੀਆਂ ਲੰਬੀਆਂ ਸੇਵਾਵਾਂ ਸੀ ਕਾਂਗਰਸ ਪਾਰਟੀ ਦੀਆਂ, ਉਹਨਾਂ ਨੂੰ ਛੱਡ ਕੇ ਸ਼੍ਰੋਮਣੀ Akali dal ਦੇ ਵਿੱਚ ਸ਼ਾਮਲ ਹੋਇਆ। ਮੈਨੂੰ ਸ਼੍ਰੋਮਣੀ Akali dal ਦਾ ਸੰਵਿਧਾਨ, ਸਿਧਾਂਤ ਪਸੰਦ ਹੈ ਸ਼ੁਰੂ ਤੋਂ ਹੀ ਔਰ ਇਸ ਕਰਕੇ ਮੈਂ ਆਪਣੇ ਆਪ ਨੂੰ ਸਮਰਪਿਤ ਕੀਤਾ ਔਰ ਅੱਜ ਗੁਰੂ ਮਹਾਰਾਜ ਦਾ ਓਟ ਆਸਰਾ ਲੈਣ ਵਾਸਤੇ, ਆਸ਼ੀਰਵਾਦ ਲੈਣ ਵਾਸਤੇ, ਤਾਂ ਕਿ ਅਸੀਂ ਆਪਣੀ ਇਲੈਕਸ਼ਨ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਕਰ ਸਕੀਏ। ਇੱਥੇ ਮੱਥਾ ਟੇਕ ਕੇ, ਆਸ਼ੀਰਵਾਦ ਲੈ ਕੇ ਅਸੀਂ ਸ਼ੁਰੂ ਕਰਾਂਗੇ।
ਟੀਨੂ ਜੀ, ਕਹਿੰਦੇ ਰਿਸ਼ਵਤਖੋਰੀ ਖਤਮ ਹੋ ਚੁੱਕੀ Punjab ਦੇ ਵਿੱਚੋਂ ਜੀ।
ਇਹ ਰਿਸ਼ਵਤਖੋਰੀ, ਆਪਾਂ ਦੇਖੋ ਇਸ ਜਗ੍ਹਾ ਤੇ ਬੈਠੇ ਹਾਂ, ਖੜ੍ਹੇ ਹਾਂ, ਜਿੱਥੇ ਸੱਚ ਦੀ ਜਿੱਥੋਂ ਆਵਾਜ਼ ਆਉਂਦੀ ਹੈ। ਤੁਸੀਂ ਆਪਣੇ ਹਿਰਦੇ ਤੇ ਹੱਥ ਰੱਖ ਕੇ ਦੱਸੋ ਵੀ ਕਿੰਨੀ Punjab ਦੇ ਵਿੱਚ ਜਿਹੜੀ ਰਿਸ਼ਵਤ ਜਿਹੜੀ ਆ ਉਹ ਖਤਮ ਹੋ ਚੁੱਕੀ ਹੈ। ਇਹ ਗੱਲਾਂ ਜਿਹੜੀਆਂ ਕਹਿਣ ਵਾਲੀਆਂ ਹੁੰਦੀਆਂ, ਰਾਜਨੀਤਿਕ ਲੋਕ ਬਹੁਤ ਬੜਾ ਚੜਾ ਕੇ ਗੱਲਾਂ ਕਰਦੇ ਨੇ, ਲੇਕਿਨ ਸੱਚਾਈ ਜਿਹੜੀ ਆ, ਗੁਰੂ ਘਰ ਦੇ ਵਿੱਚ ਜਦੋਂ ਆਪਾਂ ਆਉਂਦੇ ਹਾਂ ਤੇ ਆਪਾਂ ਨੂੰ ਸੱਚ ਦੀ ਗੱਲ ਕਰਨੀ ਚਾਹੀਦੀ ਆ। ਅੱਜ ਜਿੰਨੀ Punjab ਦੇ ਵਿੱਚ ਰਿਸ਼ਵਤਖੋਰੀ ਹੈ, ਮੇਰਾ ਖਿਆਲ ਰਿਕਾਰਡ ਟੁੱਟ ਗਿਆ। ਅਸੀਂ ਵੀ ਰਾਜਨੀਤੀ 'ਚ ਰਹੇ ਹਾਂ, ਬਹੁਤ ਲੰਬਾ ਸਮਾਂ ਹੋ ਗਿਆ ਰਾਜਨੀਤੀ ਦੇ ਵਿੱਚ, ਬੜੇ ਉੱਚ ਅਹੁਦਿਆਂ ਦੇ ਉੱਤੇ ਰਹੇ ਹਾਂ। ਕੋਈ ਵੀ ਵਿਅਕਤੀ ਸਾਡੇ ਉੱਤੇ ਅੱਖ ਚ ਹੱਥ ਚੱਕ ਕੇ, ਅੱਖ ਚੱਕ ਕੇ ਇਹ ਨਹੀਂ ਕਹਿ ਸਕਦਾ ਕਿ ਕੇਪੀ ਔਰ ਕੇਪੀ ਦੇ ਪਰਿਵਾਰ ਨੇ ਕੋਈ ਇੱਦਾਂ ਦੀ ਕਰਪਸ਼ਨ ਕੀਤੀ ਹੈ, ਕੋਈ ਮਾੜਾ ਕੰਮ ਕੀਤਾ ਹੈ, ਕਿਸੇ ਦੇ ਨਾਲ ਧੱਕਾ ਕੀਤਾ। ਇਹ ਡਿਪੈਂਡ ਕਰਦਾ ਬੰਦੇ ਬੰਦੇ ਦੇ ਉੱਤੇ।
ਰਿੰਕੂ ਦਾ ਭਾਜਪਾ ਜਾਣਾ ਕੀ ਮੰਨਦੇ ਹੋ?
ਸਰ, ਜਲੰਧਰ ਦੀ ਸੀਟ ਕਿਸ ਤਰ੍ਹਾਂ ਦੇਖਦੇ ਹੋ? ਚਰਨਜੀਤ ਸਿੰਘ ਚੰਨੀ ਹੈ, ਸੁਸ਼ੀਲ ਰਿੰਕੂ ਹੈ ਸਾਹਮਣੇ ਸਿਆਸੀ ਅਖਾੜੇ ਦੇ ਵਿੱਚ। ਇਸ ਚੋਣ ਪੂਰੇ ਕਹਿ ਸਕਦੇ ਮੈਦਾਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਚੋਣਾਂ ਦੇ ਵਿੱਚ ਕੈਂਡੀਡੇਟ ਤਾਂ ਖੜ੍ਹੇ ਹੁੰਦੇ ਹੀ ਆ, ਪਾਰਟੀਆਂ ਦੀ ਲੜਾਈ ਹੁੰਦੀ ਹੈ ਔਰ ਲੋਕ ਸਭਾ ਦਾ ਇਲੈਕਸ਼ਨ ਹੈ, ਇਹ ਕੋਈ ਛੋਟਾ ਜਿਹਾ ਇਲੈਕਸ਼ਨ ਤਾਂ ਨਹੀਂ, ਸਾਰੇ ਦੇਸ਼ ਦਾ ਇਲੈਕਸ਼ਨ ਹੈ। ਦੇਸ਼ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਉਹ ਉਜਾਗਰ ਹੋਣੀਆਂ, ਜਿਹੜੀਆਂ ਲੋਕ ਪਿਛਲੇ ਦਸ ਸਾਲ ਤੋਂ ਬੀਜੇਪੀ ਦੀ ਸਰਕਾਰ ਦੀ ਤਰਾਸਦੀ ਝੱਲ ਰਹੇ ਨੇ। ਖਾਸ ਤੌਰ 'ਤੇ ਜਿਹੜੀਆਂ ਸਾਡੀਆਂ ਮਿਨੋਰਟੀਜ਼ ਹੈ, ਸਿੱਖ ਹੈ, ਜਿਹੜੇ ਸਾਡੇ ਦਲਿਤ ਭਾਈਚਾਰਾ ਹੈ, ਮੁਸਲਮਾਨ ਹੈ ਔਰ ਕ੍ਰਿਸਚੀਅਨ ਹੈ, ਜਿਹੜਾ ਉਹਨਾਂ ਦੇ ਉੱਤੇ ਅੱਤਿਆਚਾਰ ਜਿਹੜਾ ਹੋ ਰਿਹਾ। ਅੱਜ ਸਿੱਧਾ ਪ੍ਰਧਾਨ ਮੰਤਰੀ ਕਹਿ ਰਿਹਾ ਕਿ ਜੀ ਮੁਸਲਮਾਨਾਂ ਨੇ ਬੱਚੇ ਜ਼ਿਆਦਾ ਪੈਦਾ ਕਰਦੇ ਆ ਜੀ, ਕਾਂਗਰਸ ਨੇ, ਪੁਰਾਣੀਆਂ ਸਰਕਾਰਾਂ ਨੇ ਮੁਸਲਮਾਨਾਂ ਨੂੰ ਬੜਾ ਕੁਝ ਦਿੱਤਾ। ਤੇ ਜਿਹੜੇ ਲੋੜਵੰਦ ਹੁੰਦੇ ਆ, ਜੇ ਉਹਨਾਂ ਨੂੰ ਕੋਈ ਸਰਕਾਰਾਂ ਦਿੰਦੀਆਂ ਤੇ ਕੋਈ ਮਾੜੀ ਗੱਲ ਹੈ?
ਲੋੜਵੰਦਾਂ ਵਾਸਤੇ ਜਿਹੜੀਆਂ ਸਰਕਾਰਾਂ ਜਿਹੜੀਆਂ ਹੁੰਦੀਆਂ, ਰੱਬ ਤੋਂ ਬਾਅਦ ਸਰਕਾਰ ਹੁੰਦੀ ਹੈ ਜਿਹੜੀ ਕਿ ਕਿਸੇ ਗਰੀਬ ਦੀ, ਲੋੜਵੰਦ ਦੀ, ਉਹਦੀ ਜਿਹੜੀ ਆ ਜ਼ਰੂਰਤ ਨੂੰ ਪੂਰਾ ਕਰਦਾ। ਤਾਂ ਮੈਂ ਸਮਝਦਾ ਕਿ ਇਸ ਦੇ ਨਾਲ ਜਿਹੜੇ ਸਾਡੇ ਸਮਾਜ ਦੇ ਵਿੱਚ ਇੱਕੋ ਹੀ ਫਿਰਕੇ ਦੇ ਲੋਕਾਂ ਨੂੰ, ਦੇਸ਼ ਜਿਹੜਾ ਇੱਕੋ ਫਿਰਕੇ ਦੇ ਲੋਕਾਂ ਦੇ ਨਾਲ ਨਹੀਂ ਚੱਲ ਸਕਦਾ। ਇਹ ਬਹੁਤ ਪੱਖੀ ਸਮਾਜ ਆ ਸਾਡਾ, ਬਹੁਤ ਜਾਤੀ ਸਮਾਜ ਹੈ। ਹਰ ਜਾਤ ਪਾਤ ਨੂੰ ਅਧਿਕਾਰ ਹੈ ਇੱਥੇ ਕਿ ਅਸੀਂ ਆਪਣੇ ਇਸ ਦੇਸ਼ ਦੇ ਵਿੱਚ ਰਹਿ ਸਕੀਏ। ਮੈਂ ਸਮਝਦਾ ਕਿ ਲੋਕ ਸਭਾ ਦੇ ਵਿੱਚ ਇਹ ਜਿਹੜੀਆਂ ਗੱਲਾਂ ਜਿਹੜੀਆਂ ਅਸੀਂ ਲੋਕਾਂ ਕੋਲ ਉਜਾਗਰ ਕਰਾਂਗੇ।
ਸਰ, ਨਵੀਂ ਪਾਰਟੀ ਹੈ, ਕੈਸਾ ਲੱਗਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ। ਨਵੀਂ ਪਾਰਟੀ ਨਹੀਂ, ਪਾਰਟੀ ਤਾਂ ਸੌ ਸਾਲ ਤੋਂ ਵੀ ਉੱਤੇ ਪੁਰਾਣੀ ਹੈ।
ਨਵੀਂ ਪਾਰਟੀ ਤੁਸੀਂ ਜੁਆਇਨ ਕੀਤੀ ਹੈ, ਤੁਹਾਡੀ ਨਵੀਂ ਪਾਰਟੀ ਹੈ ਜੀ
ਤੁਹਾਡੇ ਲਈ ਨਵੀਂ ਹੈ ਜੀ।
ਨਹੀਂ, ਦੇਖੋ, ਮੇਰਾ ਸੰਬੰਧ ਸਹਿਚਾਰ ਸਾਰੀਆਂ ਪਾਰਟੀਆਂ ਦੇ ਨਾਲ ਰਿਹਾ।
ਤੁਸੀਂ।
ਮੈਂ ਕਦੇ ਵਿਤਕਰਾ ਨਹੀਂ ਕੀਤਾ ਕਿ ਕੋਈ ਕਿਹੜੀ ਪਾਰਟੀ ਚੋਂ ਕਿੱਥੇ ਹੈ। ਮੇਰਾ ਕੰਮ ਹੈ ਲੋਕਾਂ ਦੀ ਸੇਵਾ ਕਰਨਾ, ਉਹ ਚਾਹੇ ਕੋਈ ਪਾਰਟੀ ਹੋਵੇ। ਮੈਂ ਆਪਣੀ ਨਵੀਂ ਸ਼ੁਰੂਆਤ, ਨਵੀਂ ਇਨਿੰਗ ਸ਼ੁਰੂ ਕੀਤੀ ਹੈ ਔਰ ਮੈਨੂੰ ਪੂਰੀ ਆਸ ਹੈ ਕਿ ਜਲੰਧਰ ਦੇ ਜਿਹੜੇ ਵਸਨੀਕ ਨੇ, ਲੋਕ ਨੇ ਔਰ ਖਾਸ ਤੌਰ ਤੇ Punjab ਦੇ ਵਿੱਚ ਸ਼੍ਰੋਮਣੀ Akali dal ਨੂੰ ਲੋਕ ਜਿਹੜਾ ਪਸੰਦ ਕਰਦੇ ਨੇ ਔਰ ਵੋਟਾਂ ਪਾਉਣਗੇ।
ਕੇਪੀ ਸਾਹਿਬ, ਕਿ ਕਾਂਗਰਸ ਨੇ ਵਿਸ਼ਵਾਸ ਨਹੀਂ ਜਤਾਇਆ ਜੀ ਜਦੋਂ ਤੁਹਾਨੂੰ ਅਲਵਿਦਾ ਕਹਿਣਾ ਪਿਆ ਉਹਨਾਂ ਨੂੰ?
ਇਹ ਗੱਲਾਂ ਹੁਣ ਦੇਖੋ ਬਹੁਤ ਲੰਮੀਆਂ ਹੋ ਜਾਂਦੀਆਂ। ਜੇ ਕੋਈ ਵੀ ਵਿਅਕਤੀ ਜਿਹੜਾ ਹੈ ਕਿਸੇ ਗੱਲੋਂ ਦੁਖੀ ਹੁੰਦਾ ਤੇ ਜੇ ਉਹਦਾ ਦੁੱਖ ਦਰਦ ਜਿਹੜਾ ਉਹਦੇ ਪੇਰੈਂਟਸ ਜਾਂ ਉਹਦੇ ਜਿਹੜੇ ਮਾਪੇ ਆ, ਜਿਹੜੇ ਜਿਹੜੇ ਉਹਨਾਂ ਦੇ ਹੈੱਡ ਆ ਪਰਿਵਾਰ ਆ, ਉਹ ਜਦੋਂ ਦੂਰ ਨਾ ਕਰੇ ਤੇ ਫਿਰ ਤਕਲੀਫ ਹੁੰਦੀ ਹੈ।
ਠੀਕ ਹੈ।
ਠੀਕ ਹੈ ਸਰ।